ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੇ ਵਿਰੋਧੀਆਂ ਦੇ ਇਦਾਂ ਦਾ ਹੋ ਗਿਆ ਵੀ ਉਹਨਾਂ ਨੂੰ ਅੱਜ ਜਿੱਦਾਂ ਸ਼ੈਰੀ ਕਲਸੀ ਸਾਡੇ ਮਤਲਬ ਕਾਦੀਆਂ ਹਲਕੇ 'ਚ ਰੋਡ ਸ਼ੋਅ ਕਰ ਰਹੇ ਹੈਗੇ ਹੈਗੇ ਆ, ਤੇ ਇਹ ਰੋਡ ਸ਼ੋਅ ਦੇਖਣ ਦੇ ਬਾਵਜੂਦ ਬਾਅਦ ਵਿੱਚ ਤੇ ਮੈਨੂੰ ਇਦਾਂ ਲੱਗਦਾ ਹੈਗਾ ਕਿ ਵਿਰੋਧੀਆਂ ਨੇ ਤੇ ਅੰਦਰ ਹੀ ਵੜ ਜਾਣਾ ਹੈਗਾ ਵਾ, ਵੀ ਇੰਨਾ ਵਧੀਆ ਹੰਗਾਰਾ ਮਿਲ ਰਿਹਾ ਹੈਗਾ ਵਾ, ਸੜਕਾਂ ਭਰੀਆਂ ਪਈਆਂ ਤੇ ਆਮ ਪਾਰਟੀ ਤੇ ਸ਼ੈਰੀ ਕਲਸੀ ਜਿੰਦਾਬਾਦ ਜਿੰਦਾਬਾਦ ਹੋ ਰਹੀ ਹੈਗੀ ਹੈਗੀ ਆ। ਜਿਸ ਪਿੰਡ 'ਚ ਵੀ ਗਏ ਆ, ਜਿਸ ਰੋਡ ਤੋਂ ਲੰਘੇ ਹੈਗੇ ਹੈਗੇ ਆ, ਤੇ ਬਹੁਤ ਹੀ ਵੱਡੇ ਵੱਡੇ ਇਕੱਠ ਇਕੱਠੇ ਹੋਏ ਹੈਗੇ ਆ। ਤੇ ਇੰਨੇ ਸੀਜ਼ਨ ਹੋਣ ਦੇ ਬਾਵਜੂਦ ਵੀ, ਕਣਕ ਦਾ ਸੀਜ਼ਨ ਆ, ਤੂੜੀ ਬੰਨਣ ਵਾਲੀ ਹੈਗਾ ਗਾ, ਤੇ ਸਾਡਾ ਬੇੜੇ ਦੀ ਗੰਨਾ ਵੀ ਲੱਗਣ ਵਾਲਾ ਹੈਗਾ ਵਾ, ਤੇ ਫਿਰ ਵੀ ਲੋਕਾਂ ਨੇ ਆਪਣਾ ਕੰਮਕਾਜ ਛੱਡ ਕੇ ਤੇ ਆਮ ਪਾਰਟੀ ਦੇ ਜਿਹੜੇ ਭੇਜੇ ਹੋਏ ਮਤਲਬ ਸ਼ੈਰੀ ਕਲਸੀ ਨੂੰ ਐਮਐਲਏ ਬਟਾਲੇ ਤੋਂ ਹੈਗੇ ਆ ਤੇ ਗੁਰਦਾਸਪੁਰ ਸੰਸਦ ਮੈਂਬਰ ਬਣਾਉਣ ਵਾਸਤੇ ਅੱਜ ਰੋਡ ਸ਼ੋਅ ਕਰ ਰਹੇ ਨੇ। ਤੇ ਬਹੁਤ ਹੀ ਵੱਡਾ ਇੱਧਰ ਸਾਡੇ ਕੋਲ ਗਰਮੀ ਵਿੱਚ ਦੇਖੋ ਬੀਬੀਆਂ ਵੀ ਆਣ ਕੇ ਖੜੀਆਂ ਹੋਈਆਂ ਬਹੁਤ ਵੱਡੇ ਜੱਥੇ ਵਿੱਚ ਲੈ ਕੇ ਪਿੰਡ ਬਲਵੰਡੇ ਦੀਆਂ। ਹੋਰ ਪਿੱਛੇ ਬੜਾ ਵੱਡਾ ਇਕੱਠ ਝੂਮ ਆ ਰਿਹਾ ਹੈਗਾ ਗਾ। ਘੱਟੋ ਘੱਟ ਵੀ ਉਹ ਕੋਈ ਪੰਜ ਛੇ ਸੌ ਗੱਡੀ ਨਾਲ ਸ- ਸ਼ੈਰੀ ਕਲਸੀ ਦੇ ਚੱਲ ਰਹੀ ਹੈਗੀ ਹੈਗੀ ਆ ਤੇ ਪਬਲਿਕ।
ਕਾਫੀ ਹੁੰਗਾਰਾ ਮਿਲ ਰਿਹਾ ਜੀ।
ਹਾਂਜੀ, ਬਹੁਤ ਬਹੁਤ ਹੰਗਾਰਾ ਮਿਲ ਰਿਹਾ ਹੈਗਾ ਹੈਗਾ।
ਕਾਫੀ ਹੁੰਗਾਰਾ ਮਿਲ ਰਿਹਾ ਜੀ। ਇਹ ਇਹਨਾਂ ਨੇ ਕੋਈ ਬਿਜਲੀ ਬਿਜਲੀ ਦੇ ਕੰਮ ਕਰਕੇ ਵੀ ਕੋਈ ਸੰਗਤ ਜ਼ਿਆਦਾ ਨਾਲ ਜੁੜੀ ਹੈਗੀ?
ਦੇਖੋ ਜੀ, ਆਮ ਪਾਰਟੀ ਦਾ ਇੱਕ ਹੀ ਮਕਸਦ ਹੈਗਾ ਵੀ ਜਿਹੜੀ ਪਬਲਿਕ ਹੈਗੀ ਆ, ਇਹਨੂੰ ਪਰੇਸ਼ਾਨ ਨਾ ਕੀਤਾ ਜਾਵੇ, ਵੀ ਕਿਸੇ ਨੂੰ ਸਰਪੰਚ ਦੀ ਮੋਹਰ ਲਾਉਣ ਦੀ ਜ਼ਰੂਰਤ ਨਹੀਂ, ਤਹਿਸੀਲਦਾਰ ਕੋਲ ਜਾਣ ਦੀ ਲੋੜ ਨਹੀਂ ਹੈਗੀ। ਜਿੱਦਾਂ ਹੁਣ ਸਾਡੇ ਘਰਾਂ ਦੇ ਬਿੱਲ ਮਾਫ ਹੋਏ ਸੀ, ਉਹਨਾਂ ਨੇ ਕਿਸੇ ਦਾ ਵੀ ਇੱਕ ਟੱਕੇ, ਕੋਈ ਆਮ ਦਾ ਸੀ, ਕੋਈ ਅਕਾਲੀਆਂ ਦਾ ਸੀ ਜਾਂ ਕਾਂਗਰਸ ਦਾ ਹੈਗਾ ਸੀ, ਤੇ ਸਭ ਦਾ ਹੀ ਇੱਕ ਟੱਕੇ ਛੇ ਸੌ ਯੂਨਿਟ ਮਾਫ ਕਰ ਦਿੱਤੀ ਹੈਗੀ ਹੈਗੀ ਆ, ਤੇ ਕਿਸੇ ਨੂੰ ਮਤਲਬ ਖੱਜਲ ਖਰਾਬ ਨਹੀਂ ਹੋਣ ਦਿੱਤਾ ਹੈਗਾ।
ਇਹਨਾਂ ਦੇ ਕੰਮ ਹੋ ਰਹੇ ਆ ਤੇ ਇਹਦੇ ਕਰਕੇ ਭਰਵਾਂ ਹੁੰਗਾਰਾ ਹਰ ਪਾਸੇ ਮਿਲ ਰਿਹਾ।
ਹਾਂਜੀ, ਤੇ ਬਾਕੀ ਹੋਰ ਵੀ ਕਈ ਆਉਣ ਵਾਲੇ ਦਿਨਾਂ ਸਕੂਲ ਦੀ ਐਜੂਕੇਸ਼ਨ ਵਧੀਆ ਕਰਦੀ ਹੈਗੀ ਆ। ਮੁਹੱਲਾ ਕਲੀਨਿਕ ਖੁੱਲੇ ਹੋਏ ਨੇ, ਕਿਸੇ ਨੂੰ ਮੰਨ ਲਾ ਵੀ ਉਧਰ ਉਧਰ ਜਾਣ ਦੀ ਜ਼ਰੂਰਤ ਨਹੀਂ, ਜਿੱਥੇ ਵੀ ਮੁਹੱਲਾ ਕਲੀਨਿਕ ਉੱਥੇ ਹੀ ਦਵਾਈ ਮਿਲ ਰਹੀ, ਉੱਥੇ ਹੀ ਐਕਸਰੇ ਹੋ ਰਿਹਾ ਹੈਗੇ ਆ। ਪਹਿਲੇ ਪਝੱਤਰ ਸਾਲ ਇਹਨਾਂ ਨੇ ਰਾਜ ਕੀਤਾ ਹੈਗਾ ਤੇ ਸਾਡੀਆਂ ਤਾਂ ਸਿੱਖ ਸੁਵਿਧਾ ਖੋਹ ਲਈਆਂ ਹੈਗੀਆਂ ਸੀ, ਸਿੱਖਿਆ ਇਹਨਾਂ ਨੇ ਸਾਡੀ ਖੋਹ ਲਈ, ਸਭ ਪ੍ਰਾਈਵੇਟ ਨੂੰ ਦੇ ਦਿੱਤਾ ਹੈਗਾ। ਤੇ ਜਿਹੜੇ ਸਾਡੇ ਮਾੜੇ ਮੋਟੇ ਰੇਲਵੇ ਸਟੇਸ਼ਨ ਵੀ ਬਚੇ ਸੀ, ਏਅਰਪੋਰਟ ਵੀ ਬਚੇ ਸੀ, ਉਹ ਮੋਦੀ ਨੇ ਵੇਚਤੇ ਹੈਗੇ ਹੈਗੇ ਆ,
ਪ੍ਰਾਈਵੇਟ ਕਰਕੇ।
ਪ੍ਰਾਈਵੇਟ ਕਰਤਾ ਹੈਗਾ। ਤੇ ਹੁਣ ਮਾਨ ਸਰਕਾਰ ਨੇ ਖੁਦ ਇੱਕ ਥਰਮਲ ਪਲਾਂਟ ਲੈ ਕੇ ਪੰਜਾਬ ਵਾਸਤੇ ਜਿਹੜੀ ਬਿ- ਬਿਜਲੀ ਪੈਦਾ ਕੀਤੀ ਆ। ਦਿਨ ਹੁਣ ਬ- ਅੱਗੇ ਬਿਜਲੀ ਆਉਂਦੀ ਨਹੀਂ ਸੀ ਤੇ ਹੁਣ ਵੀ ਸਾਡੀ ਬਿਜਲੀ ਛੇ ਘੰਟੇ ਕਰਤੀ ਹੈਗੀ ਆ। ਤੇ ਉਸ ਤੋਂ ਬਾਅਦ ਆਉਣ ਵਾਲੇ ਸੀਜ਼ਨ 'ਚ ਸਾਨੂੰ ਲਗਾਤਾਰ ਬਿਜਲੀ ਬਾਰਾਂ ਬਾਰਾਂ ਘੰਟੇ, ਚੌਦਾਂ ਚੌਦਾਂ ਘੰਟੇ ਆਉਣੀ ਹੈਗੀ ਹੈਗੀ ਆ।
ਇੱਕ ਜਨਤਾ ਤੇ ਬੀਬੀਆਂ ਤੇ ਹਜ਼ਾਰ ਰੁਪਏ ਦਾ ਬੜਾ ਚੱਲਣ ਡਿਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਜੀ, ਹਰ ਕੰਮ ਸਟੈਪ ਬਾਈ ਸਟੈਪ ਹੋਣਾ ਹੁੰਦਾ ਹੈਗਾ। ਸਰਕਾਰ ਨੂੰ ਦੋ ਸਾਲ ਹੀ ਹੋਏ ਹਲੇ, ਤੇ ਉਹਨਾਂ ਨੂੰ ਲੱਗਿਆ ਹੈਗਾ ਵੀ ਜਿਹੜਾ ਵੱਡਾ ਬਜਟ ਹੈਗਾ ਸਾਡੇ ਘਰ ਦਾ, ਦੂਜੇ ਮਹੀਨੇ ਤੇ ਸਾਡੇ ਬਿਜਲੀ ਵਾਲੇ ਬਿੱਲ ਕੱਟ ਕੇ ਮੀਟਰ ਲੈ ਜਾਂਦੇ ਹੁੰਦੇ ਸੀ, ਤੇ ਛੇ ਸੌ ਯੂਨਿਟ ਮਾਫ ਕਰਨਾ ਉਹ ਹੋ ਗਿਆ। ਆਉਣ ਵਾਲੇ ਅੱਜ ਇਲੈਕਸ਼ਨਾਂ ਦਾ ਚੋਣ ਜਾਬਤਾ ਲੱਗਿਆ ਹੋਇਆ ਹੈਗਾ, ਇਹ ਤੋਂ ਆਉਣ ਦੇ ਜਿਹੜਾ ਬੀਬੀਆਂ ਦਾ ਹਜ਼ਾਰ ਹਜ਼ਾਰ ਰੁਪਈਆ ਵੀ ਦਿੱਤਾ ਜਾਏਗਾ। ਜੇ ਹਜ਼ਾਰ ਰੁਪਈਆ ਨਹੀਂ ਦੇਵਾਂਗੇ ਤੇ ਅਗਲੀ ਵਾਰੀ ਸਾਨੂੰ ਕੋਈ ਵੋਟ ਨਾ ਪਾਇਓ, ਜਾਂ ਅਸੀਂ ਕੰਮ ਨਹੀਂ ਕਰਾਂਗੇ ਤੇ ਵੋਟ ਨਾ ਪਾਇਓ। ਫਿਰ ਇੱਕ ਮੌਕਾ ਦੇ ਦਿਓ ਸਾਡੇ ਸੰਸਦ ਸ਼ੈਰੀ ਕਲਸੀ ਨੂੰ, ਜਿਹੜੇ ਬਟਾਲੇ ਤੋਂ ਐਮਐਲਏ ਸਾਹਿਬ ਹੈਗੇ ਆ, ਉਹਨੂੰ ਸੰਸਦ ਭੇਜੋ। ਜਿਹੜੇ ਸਾਡੇ ਸੈਂਟਰ ਗਵਰਨਮੈਂਟ ਨੇ ਪੈਸੇ ਰੋਕੇ ਹੋਏ ਹੈਗੇ ਆ, ਉਹ ਫੰਡ ਆਉਣਗੇ ਤੇ ਸਾਡੀ ਡਿਵੈਲਪਮੈਂਟ ਆਟੋਮੈਟਿਕ ਹੋਏਗੀ। ਤੇ ਅੱਗੇ ਅਸੀਂ ਸਨੀ ਦਿਓਲ ਨੂੰ ਬਣਾਇਆ ਸੀ ਤੇ ਉਹਨਾਂ ਸਾਨੂੰ ਇੱਕ ਦਿਨ ਵੀ ਦਰਸ਼ਨ ਨਹੀਂ ਦਿੱਤੇ ਹੈਗੇ, ਜਾਂ ਬੰਦੇ ਬਹਿ ਗਏ ਹੈਗਾ।
ਹਾਂਜੀ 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 ਸੌ ਪਰਸੈਂਟ ਹੈਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।